ਸਤਿ ਸ਼੍ਰੀ ਅਕਾਲ। ਉਮੀਦ ਕਾਣੀ ਆ ਤੁਸੀਂ ਸਾਰੇ ਖੈਰੀਅਤ ਨਾਲ। ਅੱਜ ਦੀ ਕਥਾ ਦੇ ਵਿੱਚ ਅਸੀਂ ਗਿਆਨੀ ਸੰਤ ਸਿੰਘ ਮਸਕੀਨ ਹਰਾਪੂ ਜਾਣਾਂਗੇ ਕਿ ਕਿਹੜਾ ਮਨੁੱਖ ਹੈ ਜਿਹੜਾ ਮਰਨੇ ਤੋਂ ਬਾਅਦ ਕੋਤੇ ਹੀ ਜੂਨ ਚ ਚਲਾ ਜਾਂਦਾ। ਗਿਆਨੀ ਸੰਤ ਸਿੰਘ ਮਸਕੀਨ ਜੀ ਆਪਣੀ ਕਥਾ ਦੇ ਵਿੱਚ ਇਸ ਦੇ ਬਾਰੇ ਦੱਸਣਦੇ ਆਂ ਅਸੀਂ ਚੱਲ ਕੇ ਕਥਾ ਸੁਣਨੇ ਆਂ। ਅਗਰ ਤੁਹਾਨੂੰ ਮੇਰੀ ਵੀਡੀਓਜ਼ ਪਸੰਦ ਆਉਂਦੀਆਂ ਹਨ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਸੁਪਰ ਥੈਂਕਸ ਵੀ ਇਟ ਲੱਗੋ ਤੇ ਚੱਲ ਕੇ ਵੀਡੀਓ ਵੇਖਨੀ ਹੈ ਫਿਰ ਕਾਣੀ ਆ ਉਸ ਤੇ ਵਿਚਾਰ। ਅਨਸਮੋਰ ਕਹਿੰਦੇ ਨੇ ਮਨੁੱਖ ਦੇ ਬਹੁਤ ਨੇੜੇ ਹੈ। ਸੋਚ ਦੇਣਾ। ਮੈਂ ਤੇ ਨਹੀਂ ਕਹਿੰਦਾ ਸਾਰੇ ਮੋਰ ਸੋਚਦੇ ਨੇ ਸਾਰੇ ਹੰਸ ਸੋਚਦੇ ਨੇ ਸਾਰੇ ਘੋੜੇ ਜਾਂ ਹਾਥੀ ਸੋਚਦੇ ਨੇ ਸਾਰੇ ਤੇ ਮਨੁੱਖ ਵੀ ਨਹੀਂ ਸੋਚਦੇ ਸਾਰੇ ਹਾਥੀ ਕੀ ਸੋਚਣਗੇ ਪਰ ਹਾਥੀ ਮਨੁੱਖ ਦੇ ਨੇੜੇ ਇਹਨਾਂ ਵਿੱਚ ਕੁਝ ਐਸੇ ਹੁੰਦੇ ਨੇ ਜੋ ਬੰਦੇ ਦੀ ਤਰ੍ਹਾਂ ਸੋਚਦੇ ਨੇ ਸਰੀਰ ਪਸ਼ੂ ਦਾ ਹੈ ਦਿਮਾਗ ਮਨੁੱਖ ਦਾ ਹੈ ਦੁੱਖ ਸੁੱਖ ਜ਼ਿਆਦਾ ਮਹਿਸੂਸ ਕਰਦੇ ਨੇ ਆਪਣੰਤ ਜ਼ਿਆਦਾ ਮਹਿਸੂਸ ਕਰਦੇ ਨੇ ਮੋਮਮਤਾ ਜ਼ਿਆਦਾ ਹੁੰਦੀ ਹੈ ਸੋਚ ਸਮਝ ਜ਼ਿਆਦਾ ਹੁੰਦੀ ਹੈ ਸਾਰਾ ਬੋਧ ਜਗਤ ਆਥਰੀ ਦੀ ਪੂਜਾ ਕਰਦਾ ਜਿਵੇਂ ਹਿੰਦੂ ਗਊ ਦੀ ਪੂਜਾ ਕਰਦੇ ਨੇ ਪੂਜਾ ਕਰਨ ਤੋਂ ਮੁਰਾਦ ਇੰਨੀ ਸੀ ਕਿ ਕੋਈ ਮਾਰੇ ਨਾ ਕਿਉਂਕਿ ਮਨੁੱਖ ਦੇ ਨੇੜੇ ਹੈ। ਇਹ ਸੋਚ ਲਈਏ ਸਮਝ ਲਈਏ। ਹੰਸ ਨੂੰ ਕੋਈ ਮਾਰੇ ਨਾ। ਮੋਰ ਨੂੰ ਕੋਈ ਮਾਰੇ ਨਾ ਜਿਹੜੇ ਜਿਹੜੇ ਜਾਨਵਰ ਮਨੁੱਖ ਦੇ ਨੇੜੇ ਨੇ ਉਹਨਾਂ ਦੀਆਂ ਮੂਰਤੀਆਂ ਮੰਦਰਾਂ ਦੇ ਵਿੱਚ ਰੱਖੀਆਂ ਗਈਆਂ ਜਾਂ ਉਹਨਾਂ ਨੂੰ ਜ਼ਿੰਦਾ ਰੱਖਿਆ ਗਿਆ ਮੰਦਰਾਂ ਵਿੱਚ। ਸਿਰਫ ਇਹ ਦਸਣ ਵਾਸਤੇ ਨੇੜੇ ਨੇ। ਮਨੋਖਦੇ ਨੇੜੇ ਨੇ। ਔਰ ਬੜੀ ਨੇੜਤਾ ਇੱਥੇ ਪ੍ਰਗਟ ਪਈ ਹੁੰਦੀ ਹੈ ਹਾਥੀ ਕਬੀਰ ਨੂੰ ਮੱਥਾ ਪੇਟੇਕਦਾ ਹੈ। ਕੁੰਚਰ ਪੋਟ ਲੈ ਲੈ ਨਮਸਕਾਰੇ। ਬੂਝੀ ਕਾਜੀ ਨੇ ਅੰਧਿਆਰੇ। ਪਰ ਜਿਸ ਕਾਜੀ ਨੇ ਫਤਵਾ ਲਾਇਆ ਹੈ ਸਜ਼ਾਏ ਮੌਤ। ਉਹਨੂੰ ਤੇ ਸਮਝ ਨਹੀਂ ਆਈ। ਹਾਥੀ ਨੂੰ ਸਮਝ ਆ ਗਈ। ਜਦ ਬਾਰ ਬਾਰ ਹਾਥੀ ਦੇ ਅੱਗੋਂ ਸੁਟਿਆ ਗਿਆ ਤੇ ਬਾਰ ਬਾਰ ਹਾਥੀ ਨੇ ਸਜਦਾ ਕੀਤਾ ਤਾਂ ਸਿਕੰਦਰ ਲੋਧੀ ਨੇ ਆਖੇ ਨੂੰ ਗੰਗਾ ਚ ਹੀ ਸੁਟ ਦੋ ਗੰਗਾ ਦੇ ਤੱਟ ਦੇ ਤੇ ਸਭ ਕੁਝ ਹੋ ਰਿਹਾ ਸੀ ਇਹਨੂੰ ਉੱਥੇ ਹੀ ਸੁਟ ਦਿਓ ਹੜ੍ਹ ਤੇ ਆਈ ਹੋਈ ਸੀ ਗੰਗਾ ਬਾੜ ਤੇ ਆਈ ਹੋਈ ਸੀ ਗੰਗਾ ਵੀ ਸੁਟ ਦਿਓ ਬਨੇ ਹੋਇਆ ਤੇ ਸੀ ਆਪੇ ਟੜਪ-ਟੜਪ ਕੇ ਮਰ ਜਾਏਗਾ ਗਹਿਰੇ ਪਾਣੀ ਚ ਸੁੱਟ ਦਿੱਤਾ ਗਜ਼ਬ ਦੀ ਗੱਲ ਮੀਲ 2 ਮੀਲ ਅੱਗੋਂ ਜਾ ਕੇ ਕਿਨਾਰੇ ਤੇ ਲੱਗ ਗਿਆ ਲਹਿਰਾਂ ਨੇ ਜ਼ੰਜੀਰਾਂ ਹੀ ਤੋੜ ਦਿੱਤੀਆਂ ਖੋਲ ਦਿੱਤੀਆਂ ਕਬੀਰ ਨੂੰ ਕਹਿਣਾ ਪਿਆ ਗੰਗਾ ਕੀ ਲਹਿਰ ਮੇਰੀ ਟੁੱਟੀ ਜ਼ੰਜੀਰ ਮਰਗ ਛਾਲਾ ਪਰ ਬੈਠੇ ਕਬੀਰ ਇਨਕ ਉਰਦੂ ਦਾ ਸ਼ਾਇਰ ਇੰਜ ਕਹਿੰਦਾ ਹੈ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੂਬੋ ਹੀ ਦਿਆਥਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਮਲਾ ਨੇ ਤੇ ਡੋਬ ਕੇ ਹੀ ਰੱਖ ਦਿੱਤਾ ਸੀ ਸਹਾਰਾ ਨਾ ਦੇਤੀ ਅਗਰ ਮੌਜੇ ਤੂਫਾਨ ਡੂਬੋ ਹੀ ਦਿਆਥਾ ਹਮੇ ਨਾ ਖੁਦਾ ਨੇ ਇਥੇ ਲਹਿਰਾਂ ਨੇ ਮੈਨੂੰ ਕਿਨਾਰੇ ਤੇ ਲਾ ਦਿੱਤਾ ਤੋਂ ਮੈਂ ਅਰਸ ਕਰਾਂ ਧਰਮ ਦੇ ਨਾਂ ਤੇ ਇਤਨਾ ਵੱਡਾ ਪਾਪ ਇੱਕ ਭਗਤ ਨੂੰ ਇਸ ਢੰਗ ਨਾਲ ਜ਼ੋਬਕੋਬ ਕੀਤਾ ਗਿਆ ਜਦ ਬਿਰਧ ਹੋ ਗਿਆ ਨਾ ਕਬੀਰ ਤੰਗ ਆ ਕੇ ਉਸ ਨੇ ਬਨਾਰਸ ਛੋੜੀ ਆਖੇ ਰੋਜ਼ ਰੋਜ਼ੇ ਝਗੜਾ ਨਹੀਂ ਆਉਂਦਾ ਕਿਉਂਕਿ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਇਲਜ਼ਾਮ ਰੋਜ਼ ਰੋਜ਼ ਕੋਈ ਨਾ ਕੋਈ ਫਿਤਨਾ ਖੜਾ ਹੋ ਜਾਂਦਾ ਸੀ ਕਾਰਨ ਆਮ ਸਮਾਜ ਸੱਚ ਸਹਿਨ ਨਹੀਂ ਕਰ ਸਕਦਾ ਇੱਕ ਭਗਤ ਸਤਵਾਦੀ ਸੱਚ ਨੂੰ ਛੁਪਾ ਨਹੀਂ ਸਕਦਾ ਬਸ ਇੰਨੀ ਗੱਲ ਹੈ ਕਾਲ ਮਿਲਨੇ ਬੈਠਦਾ ਇੱਕ ਸਚਾਈ ਨੂੰ ਛੁਪਾ ਨਹੀਂ ਸਕਦਾ ਇੱਕ ਸਚਾਈ ਨੂੰ ਪ੍ਰਗਟ ਨਹੀਂ ਕਰ ਸਕਦਾ ਬਿਰਧ ਹੋ ਗਏ ਤੋਂ ਕਬੀਰ ਨੇ ਆਪਣੇ ਪਰਿਵਾਰ ਦੇ ਵਿੱਚ ਫੈਸਲਾ ਕੀਤਾ ਹੁਣ ਮੈਂ ਬਹੁਤ ਬਿਰਧ ਹੋ ਗਿਆ ਇਹ ਰੋਜ਼ ਰੋਜ਼ ਦੇ ਝਗੜੇ ਝੰਡਕ ਮੈਥੋਂ ਹੁੰਦੇ ਨਹੀਂ ਨਿਕਲੀਏ ਬਨਾਰਸ ਛੋੜੀਏ ਬੈਲ ਗੱਡੀ ਤੇ ਸਮਾਨ ਰੱਖਿਆ ਥੋੜਾ ਬਹੁਤ ਤੇ ਚੱਲ ਪਏ ਕਿਥੇ ਮਗਹਰ ਲਖਨਊ ਤੋਂ ਕੋਈ 150 ਮੀਲ ਦੀ ਦੂਰੀ ਤੇ ਹੈ ਮਗਹਰ ਗੋਰਖਪੁਰ ਦੇ ਕੋਲ ਇਸੇ ਬਾਰੇ ਬ੍ਰਾਹਮਣ ਇਹ ਕਹਿੰਦੇ ਨੇ ਜਿਹੜਾ ਇੱਥੇ ਮਰੇਗਾ ਖੋਤੇ ਦੀ ਜੁਨ ਵਿੱਚ ਜਾਏਗਾ ਮਗਹਰ ਤੇ ਜਿਸ ਦਿਨ ਬਨਾਰਸ ਛੋੜ ਕੇ ਕਬੀਰ ਜਾਣ ਲਗੇ ਕਹਿੰਦੇ ਨੇ ਇਰ ਖਾਲੂਆਂ ਨੇ ਦੀਪਮਾਲਾ ਕੀਤੀ ਸੀ ਚਲੋ ਨਿਕਲਿਆ ਇੱਕ ਕਾਫਰ ਨਿਕਲਿਆ ਇੱਕ ਮਨਮੁਖ ਨਿਕਲਿਆ ਖੁਸ਼ੀ ਜਤਾਈ ਕੁਛ ਇੱਕ ਨੇ ਪੁੱਛ ਵੀ ਲਿਆ ਭਗਤ ਜੀ ਕਿੱਥੇ ਜਾ ਰਹੇ ਹੋ ਆਖਰ ਕਿੱਥੇ ਰਹੋਗੇ ਕਬੀਰ ਕਹਿੰਦੇ ਕਿ ਮਗਹਰ ਦੇ ਚ ਜਾ ਰਹੇ ਆ ਮਗਹਰ ਰਵਾਂਗੇ ਤੋ ਪਤਾ ਹੈ ਹੁਣ ਤਾਰਕਿਕ ਕੀ ਕਹਿੰਦੇ ਨੇ ਕਾਸੀ ਮਗਰ ਸਮਬਿਚਾਰੇ ਹੋਛੀ ਭਗਤ ਕੈਸੇ ਉਤਰਸ ਪਾਰੀ ਇਹ ਹੋਛਾ ਭਗਤ ਹੈ ਸਾਰਿਆਂ ਨੂੰ ਮੌਕਾ ਮਿਲ ਗਿਆ ਭਈ ਅਸੀਂ ਕਹਿੰਦੇ ਸੀ ਨਾ ਹੋਛਾ ਹੈ ਮੂੜ ਹੈ ਸਾਬਤ ਹੋ ਗਿਆ ਮਗਰ ਜਾ ਰਿਹਾ ਹੈ ਜਿਹਦੇ ਬਾਰੇ ਇਹ ਫੈਸਲਾ ਹੈ ਕਿ ਉਥੇ ਜਿਹੜਾ ਮਰੇਗਾ ਖੋਤੇ ਦੀ ਜੋਨੇ ਜਾਏ ਇਹ ਉਥੇ ਜਾ ਰਿਹਾ ਹੈ ਹੋਛਾ ਭਗਤ ਹੈ ਇਹਦਾ ਹੋਛਾਪਨ ਜ਼ਾਹਿਰ ਹੋ ਗਿਆ ਪਰ ਕਬੀਰ ਉੱਥੇ ਵੀ ਜਾਂਦਿਆਂ ਜਾਂਦਿਆਂ ਬੋਲਦੇ ਨੇ ਕਹਿਤ ਕਬੀਰ ਸੁਣੋ ਰੀ ਲੋਈ ਬਰਮ ਨਾ ਭਉ ਲੋ ਕੋਈ ਕਿਆ ਕਾਸੀ ਕਿਆ ਉਖਰ ਮਗਰ ਰਾਮ ਰਿ ਦੇਜੋ ਹੋਈ ਫਿਰ ਉਹਦੇ ਚ ਰਾਮ ਆਉਣਾ ਚਾਹੀਦਾ ਕਿਆ ਬਨਾਰਸ ਤੇ ਕਿਆ ਮਗਰ ਸਭ ਇੱਕੋ ਨੇ ਸਭ ਇੱਕੋ ਨੇ ਫਿਰ ਉਹਦੇ ਚ ਰਾਮ ਹੋਣਾ ਚਾਹੀਦਾ ਘਰ ਦੇ ਵਿੱਚ ਪ੍ਰਭੂ ਹੋਣਾ ਚਾਹੀਦਾ ਹੈ ਮੈਂ ਜਿਸ ਦਿਨ ਮਗਰ ਦੇ ਵਿੱਚ ਭਗਤ ਕਬੀਰ ਜੀ ਦਾ ਇਹ ਅਸਥਾਨ ਦੇਖਣ ਗਿਆ ਸੀ ਸਮਾਦ ਬਣੀ ਹੋਈ ਹੈ ਹੈਰਾਨ ਹੋਇਆ ਇੱਕ ਪਾਸੇ ਬ੍ਰਾਹਮਣ ਬੈਠਾ ਸੀ ਇੱਕ ਪਾਸੇ ਮਜ਼ੋਰ ਬੈਠਾ ਸੀ ਮੁਸਲਮਾਨ ਫਿਰ ਬ੍ਰਾਹਮਣ ਨੇ ਮੈਨੂੰ ਕਿਹਾ ਸਰਦਾਰ ਜੀ ਇਹ ਭਗਤ ਕਬੀਰ ਜੀ ਦੀ ਸਮਾਦ ਹੈ ਆਪ ਇੱਥੇ ਮਾਥਾ ਟੇਕੋ ਉਧਰ ਮਜਹੋਰ ਆਵਾਜ਼ ਮਾਰੇ ਮੈਂ ਕਿ ਹੱਦ ਹੋ ਗਈ ਥਾਥੋਂ ਤੰਗ ਆ ਕੇ ਤੇ ਇਸਨੇ ਬਨਾਰਸ ਛੋੜੀ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੜਿਆ ਇਸ ਦਾ ਇਹ ਤੇ ਥਾਥੋਂ ਤੰਗ ਆ ਕੇ ਨਿਕਲਿਆ ਸੀ ਤੁਸੀਂ ਇੱਥੇ ਵੀ ਖੇੜਾ ਨਹੀਂ ਛੜਿਆ ਮੈਂ ਕਿ ਪੜੇ ਨੇ ਇਹਦੇ ਬਹੁਤ ਉਹ ਤੇ ਕਹਿੰਦਾ ਹਮਰਾ ਝਗੜਾ ਰਹਾ ਨਾ ਕੋ ਪੰਡਤ ਮੌਲਾ ਛਾੜੇ ਦੋ ਪੰਡਤ ਮੋਲਾ ਜੋ ਲਿਖ ਦਿਆ ਛਾੜ ਚਲੇ ਹਮ ਕਿਛੂ ਨਾ ਦਿਆ ਮੈਂ ਦੋਵੇਂ ਛੋੜ ਦਿੱਤੇ ਨੇ ਜਦ ਇਹਨੇ ਤੁਹਾਨੂੰ ਦੋਹਾਂ ਨੂੰ ਛੋੜਿਆ ਤੇ ਤੁਸੀਂ ਦੋਵੇਂ ਕਿਉਂ ਚੰਬੜੇ ਹੋਇਆ ਇਹਨੂੰ ਕਿਉਂ ਚੰਬੜੇ ਹੋਇਆ ਇਹ ਤਾਂ ਥੋੜਾ ਤੰਗ ਆ ਕੇ ਇੱਥੇ ਆਇਆ ਸੀ ਮਾਘਰ ਦੇਚ ਅੱਜ ਵੀ ਕੋਈ 1.5 ਹਜ਼ਾਰ ਤੋਂ ਜ਼ਿਆਦਾ ਦੀ ਆਬਾਦੀ ਨਹੀਂ ਹੈ ਇਹ ਵੀ ਮੈਂ ਅਰਜ਼ ਕਰਾਂ ਪੈ ਹੈ ਔਰ 1.5 ਹਜ਼ਾਰ ਜਿਹੜੀ ਆਬਾਦੀ ਹੈ ਉਹ ਵੀ ਹਿੰਦੂਆਂ ਦੀ ਨਹੀਂ ਹੈ ਕਿਉਂ ਹਿੰਦੂ ਮੰਦਨ ਜਿਹੜਾ ਇੱਥੇ ਮਰੇਗਾ ਮਗ ਜੋ ਹੈ ਨਰਕ ਦੇ ਜਾਏਗਾ ਖੋਤੇ ਦੀ ਜੋਨ ਹੈ ਜਾਏਗਾ ਹਿੰਦੂ ਤੇ ਵਸਦੇ ਹੀ ਨਹੀਂ ਇਹ ਧਾਰਨਾ ਹੈ ਤੇ ਉਹਨਾਂ ਦੋਹਾਂ ਨੂੰ ਮੈਨੂੰ ਕਹਿਣਾ ਪਿਆ ਭਾਵੇਂ ਦੋਹਾਂ ਦੇ ਨਿਗਾਹ ਚੋਂ ਦੋ ਮੈਂ ਬੁਰਾਈ ਬਣ ਗਿਆ ਮੈਂ ਕਿਹਾ ਥਾ ਥੋ ਤੰਗ ਆ ਕੇ ਇਸਨੇ ਬਨਾਰਸ ਛੋੜੀ ਸੀ ਵਿਚਾਰਾ ਤੰਗ ਆ ਕੇ ਇੱਥੇ ਆਇਆ ਸੀ ਵੀ ਚਲੋ ਇੱਥੇ ਮੈਨੂੰ ਕੋਈ ਤੰਗ ਨਹੀਂ ਕਰੇਗਾ ਬਿਰਦ ਅਵਸਥਾ ਉਸਨੇ ਇੱਥੇ ਹੀ ਬਤੀਤ ਕੀਤੀ ਪਰ ਤੁਸੀਂ ਇੱਥੇ ਵੀ ਆਣ ਬੈਠੇ ਇੱਥੇ ਵੀ ਇਸ ਨੂੰ ਚੈਨ ਨਾਲ ਸਮਾਦੀਚ ਨਹੀਂ ਰਹਿਣ ਦਿੱਤਾ ਅਜੇ ਤੱਕ ਮੈਨੂੰ ਇਹ ਬੋਲ ਯਾਦ ਨੇ ਔਰ ਦੋਵੇਂ ਗੂਰ ਗੂਰ ਕੇ ਮੈਨੂੰ ਦੇਖਣੇ ਕਿੱਥੋਂ ਆਇਆ ਹੈ ਇਹ ਕਿਉਂ ਜਿਹਾਂ ਦਾ ਬੰਦਾ ਇੱਥੇ ਆਇਆ ਹੈ ਖੈਰ ਮੁਖਤਸਰ ਜੋ ਹੈ ਮੈਂ ਅਰਜ਼ ਕਰਾਂ ਧਰਮ ਦੇ ਮੁਖੀ ਅਕਸਰ ਅਧਾਰਮਕ ਲੋਕ ਤੇ ਧਰਮ ਦੇ ਨਾਂ ਤੇ ਬੜੇ ਵੱਡੇ ਵੱਡੇ ਪਾਪ ਧਰਮ ਦੇ ਨਾਂ ਤੇ ਅਵਤਾਰਾਂ ਨੂੰ ਸ਼ਹੀਦ ਕੀਤਾ ਗਿਆ ਸੂਲੀ ਤੇ ਚੜਾਇਆ ਗਿਆ ਕਿਸੇ ਨੂੰ ਧਰਮ ਦੇ ਨਾਂ ਤੇ ਬਦਰ ਦੀ ਲੜਾਈ ਵਿੱਚ ਮੁਹੰਮਦ ਸਾਹਿਬ ਦੇ ਅਗਲੇ ਦੋ ਦੰਦ ਟੁੱਟ ਗਏ ਸਨ ਪੱਥਰ ਲੱਗਿਆ ਬਹੁਤ ਵੱਡਾ ਜਵਾਨ ਉਮਰ ਹੋਵੇ ਤੇ ਇੱਕ ਪੱਥਰ ਔਰ ਦੰਦਾਂ ਤੇ ਲੱਗੇ ਔਰ ਅਗਲੇ ਜਿਹੜੇ ਦੋ ਵੱਡੇ ਦੰਦ ਨੇ ਇਹ ਟੁੱਟ ਗਏ ਤੁਸੀਂ ਖੁੱਦ ਅੰਦਾਜ਼ਾ ਲਗਾਓ ਕਿਤਨੇ ਜ਼ੋਰ ਨਾਲ ਸੱਟ ਲੱਗੀ ਹੋਵੇਗੀ ਕਿ ਜਵਾਨ ਸਰੀਰ ਦੇ ਅਗਲੇ ਦੋ ਦੰਦ ਟੁੱਟ ਗਏ ਕਦੀ ਚੈਨ ਨਲ ਬੈਠਣ ਨਹੀਂ ਦਿੱਤਾ ਲੋਗਾਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾਖ ਹੈ ਬਾਬਰ ਨੇ ਜੇਲ੍ਹ ਦੇ ਚ ਵੀ ਪਾ ਦਿੱਤਾ ਗੁਰੂ ਅਰਜਨ ਦੇਵ ਜੀ ਤਤੀ ਤਵੀ ਤੇ ਬੈਠੇ ਨੇ ਛੇਵੇਂ ਬਾਦਸ਼ਾਹ ਗਵਾਲੀਅਰ ਦੇ ਕਿਲੇ ਦੇ ਚ ਬੰਦ ਨੇ 10ਵੇਂ ਦੀ ਸਾਰੀ ਜ਼ਿੰਦਗੀ ਠੋਕਰਾਂ ਚ ਲੰਗੇ 9ਵੇਂ ਚਾਂਦਨੀ ਚੌਕ ਦੇ ਸ਼ਹੀਦ ਹੋ ਰਹੇ ਨੇ ਮਾਸੂਮ ਲਾੜਲੇ ਗੁਰੂ ਗੋਬਿੰਦ ਸਿੰਘ ਜੀ ਦੀਵਾਰਾਂ ਚ ਖੜੇ ਨੇ ਦੋ ਮੈਦਾਨੇ ਜੰਗ ਦੇ ਸ਼ਹੀਦ ਹੋ ਰਹੇ ਨੇ ਹੈਰਾਨਗੀ ਹੈ ਸੁ크ਰਾਟ ਨੂੰ ਏਥਨ ਦੇ ਵਿੱਚ ਜ਼ਹਿਰ ਦਾ ਪਿਆਲਾ ਦੇ ਕੇ ਮਾਰਿਆ ਔਰ ਇਹ ਸਾਰੇ ਫੈਸਲੇ ਧਰਮ ਦੇ ਨਾਂ ਤੇ ਹੋਏ ਸੁ크ਰਾਟ ਜੈਸੇ ਸੰਤ ਨੂੰ ਦਾਰਸ਼ਨਿਕ ਮਹਾਨ ਅਜ਼ੀਮ ਮਨੁਕਨੋ ਸਜ਼ਾਏ ਮੌਤ ਜ਼ਹਿਰ ਦਾ ਪਿਆਲਾ ਜਦ ਇਸ ਨੂੰ ਦੇਣ ਲੱਗੇ ਸਜ਼ਾਏ ਮੌਤ ਤੇ ਮਨਸਫ ਕਹਿੰਦਾ ਸੁਕਰਾਟ ਤੇਰੇ ਤੇ ਮੈਨੂੰ ਦਇਆ ਆਉਂਦੀ ਹੈ ਤਰਸ ਆਉਂਦਾ ਹੈ ਕੀ ਕਰਾਂ ਕਾਨੂੰਨ ਹੈ ਮੈਂ ਤੈਨੂੰ ਸਜ਼ਾ ਸੁਣਾਈ ਹੈ ਤੇ ਬਣਿਆ ਹੋਇਆ ਕਾਨੂੰਨ ਦੇ ਮੁਤਾਬਕ ਸਜ਼ਾਏ ਮੌਤ ਮਨਸਫ ਦੇ ਸਾਹਮਣੇ ਦੇਣੀ ਸੀ ਖੜਾ ਸੀ ਉਹਦੇ ਸਾਹਮਣੇ ਜ਼ਹਿਰ ਦਾ ਪਿਆਲਾ ਪਿਲਾਣਾ ਸੀ ਜ਼ਹਿਰ ਪਿਸ ਕੇ ਤਿਆਰ ਹੋ ਗਈ ਪਿਆਲਾ ਤਿਆਰ ਹੋਇਆ ਤੇ ਸੁਕਰਾਤ ਨੂੰ ਕਿਹਾ ਗਿਆ پکڑ ਪੀ ਹੱਥ ਵਿੱਚ ਪਿਆਲਾ ਹੈ ਤੇ ਮਨਸਫ ਕਹਿੰਦਾ ਦੇਖ ਸੁਕਰਾਤ ਮੈਂ ਅਜੇ ਵੀ ਤੈਨੂੰ ਛੋੜ ਸਕਦਾ ਇੱਕ ਸ਼ਰਤ ਹੈ ਸੁਕਰਾਤ ਕਹਿੰਦੇ ਨੇ ਉਹ ਕਿ ਤੂੰ ਇਹ ਥਣ ਛੋੜ ਦੇ ਚਲਾ ਜਾ ਇਸ ਮੁਲਕ ਨੂੰ ਛੋੜ ਦੇ ਮੈਂ ਇਸ ਚਾਰਗ ਨਾਲ ਤੇਰੀ ਜਾਨ ਬਚਾ ਸਕਦਾ ਤੂੰ ਚਲ ਆ ਜਾ ਸੁ크ਰਾਤ ਕਹਿੰਦਾ ਇਹ ਮੈਂ ਨਹੀਂ ਕਰ ਸਕਦਾ ਕਿਉਂ ਤੇਰੀ ਜਾਨ ਵੱਜ ਜਾਏਗੀ ਸੁ크ਰਾਤ ਕਹਿੰਦਾ ਮੇਰੀ ਜਾਨ ਨਹੀਂ ਬਚੇਗੀ ਕਿਉਂਕਿ ਦੂਜੇ ਵੀ ਜਿੱਥੇ ਜਾਵਾਂਗੇ ਤੁਹਾਡੇ ਵਰਗੇ ਹੀ ਲੋਕ ਨੇ ਉੱਥੇ ਵੀ ਉੱਥੇ ਵੀ ਤੁਹਾਡੇ ਵਰਗੇ ਨੇ ਇੱਥੇ ਜੋ ਮੈਂ ਬੋਲਦਾ ਰਿਆਂ ਤੇ ਮੈਨੂੰ ਸਜ਼ਾਏ ਮੌਤ ਤੇ ਮੈਂ ਬੋਲਣ ਤੋਂ ਤੇ ਬਾਜ਼ ਆਣਾ ਨਹੀਂ ਇਹੀ ਬੋਲਾਂਗਾ ਤੇ ਉੱਥੇ ਫੁੱਲਾਂ ਦੀ ਵਰਸ਼ਾ ਨਹੀਂ ਕਰਨਗੇ ਉੱਥੇ ਵੀ ਤੁਹਾਡੇ ਜੈਸੇ ਹੀ ਬੰਦੇ ਨੇ ਉੱਥੇ ਵੀ ਤੁਹਾਡੇ ਜੈਸੇ ਮਨੁੱਖ ਨੇ ਛੋਟ ਕੀਤੀ ਬੜੀ ਭਾਰੀ ਮਨਸਫਤ ਹੈ ਉੱਥੇ ਵੀ ਤੁਹਾਡੇ ਜੈਸੇ ਬੰਦੇ ਨੇ ਇਸ ਤਰ੍ਹਾਂ ਦੇ ਮਹਾਨ ਮਨੁੱਖ ਧਰਮ ਦੇ ਨਾਂ ਤੇ ਮਾਰੇ ਗਏ ਬੋਧ ਭਿਕਸ਼ੂ ਲੱਖਾਂ ਦੀ ਤਾਦਾਦ ਵਿੱਚ ਕਤਲ ਹੋਏ ਕਿਦਰੇ ਧਰਮ ਦੇ ਨਾਂ ਤੇ ਮੰਦਿਰ ਨੂੰ ਜਲਾਇਆ ਜਾਂਦਾ ਹੈ ਗਰਾਇਆ ਜਾਂਦਾ ਹੈ ਕਿਦਰੇ ਮਸਜਿਦ ਗਰਾਈ ਜਾਂਦੀ ਹੈ ਧਰਮ ਦੇ ਨਾਂ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਪਾਪ ਕਰੇ ਪਰਮਾਰਥ ਕੇ ਵਸ ਤੇ ਪਾਪਨ ਤੇ ਪਨ ਪਾਪ ਲੱਜਾਂ ਇੱਕ ਦਫਾ ਤੇ ਪਾਪਾਂ ਨੂੰ ਵੀ ਕੰਬੜੀ ਛਿੜ ਜਾਂਦੀ ਹੈ ਕਿ ਤੂੰ ਧਰਮ ਦੇ ਨਾਂ ਤੇ ਮੈਨੂੰ ਵਰਤ ਰਿਹਾ ਖੁਦਾ ਦੇ ਨਾਂ ਤੇ ਪ੍ਰਭੂ ਦੇ ਨਾਂ ਤੇ ਮੈਨੂੰ ਵਰਤ ਰਿਹਾ ਪਾਪ ਕਰ ਰਿਹਾ ਪਾਪਾਂ ਨੂੰ ਵੀ ਕੰਬੜੇ ਛਿੜ ਜਾਂਦੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਨੇ ਧਰਮ ਦੇ ਨਾਂ ਤੇ ਬਹੁਤ ਵੱਡੇ ਵੱਡੇ ਪਾਪ ਕੀਤੇ ਨੇ ਔਰ ਬਹੁਤ ਵੱਡੇ ਵੱਡੇ ਪਾਪ ਹੋ ਸਕਦੇ ਨੇ ਚੰਦਨ ਦੀ ਬਾੜ ਲਾ ਦਿੱਤੀ ਜਾਏ ਤੇ ਭਾਵੇਂ ਕਿਤਨੇ ਕਿਕਰਨੇ ਛੁਪੇ ਰਹਿ ਜਾਂਦੇ ਨੇ ਸੋਨੇ ਦਾ ਬਕਸਾ ਬਣਾ ਦਿੱਤਾ ਜਾਏ ਭਾਵੇਂ ਜਿੰਨੇ ਪੱਥਰ ਨੇ ਸਾਰੇ ਹੀ ਛੁਪੇ ਰਹਿ ਜਾਂਦੇ ਨੇ ਧਰਮ ਦਾ ਨਾਂ ਲੈ ਲਓ ਸਾਰੇ ਹੀ ਗੁਨਾਹ ਸਾਰੇ ਹੀ ਪਾਪ ਪੁੰਨ ਬਣ ਜਾਂਦੇ ਨੇ ਧਰਮ ਦੇ ਨਾਂ ਤੇ ਕਤਲ ਔ ਗਾਰਤ ਧਰਮ ਦੇ ਨਾਂ ਤੇ ਨਫ਼ਰਤ ਧਰਮ ਦੇ ਨਾਂ ਤੇ ਵਿਤਕਰੇ ਤੋਂ ਮੈਂ ਅਰਜ਼ ਕਰਾਂ ਕਾਨੂੰਨ ਨਾਲ ਤੇ ਸਮਾਜ ਦੇ ਨਿਯਮ ਨਾਲ ਥੋੜੇ ਜਿਹਾਂ ਅਪਰਾਧ ਕਾਬੂ ਚਾਉਂਦੇ ਨੇ ਪਾਪ ਕਾਬੂ ਨਹੀਂ ਆਉਂਦੇ ਨਹੀਂ ਆਉਂਦੇ ਪਾਪ ਫਿਰ ਕਿਸ ਤਰ੍ਹਾਂ ਮਿਟਣ ਕਿੰਦੇ ਨੇ ਇਹ ਜਿਹੜੀ ਪੌੜੀ ਹੈ ਧਨ ਗੁਰ ਨਾਨਕ ਦੇਵ ਜੀ ਮਹਾਰਾਜ ਦੀ ਇਸ ਤੋਂ ਪਹਿਲੀ ਪੌੜੀ ਭਰੀਏ ਮਤ ਪਾਪਾਂ ਖੇ ਸੰਗ ਉਹ ਧੋ ਪੇ ਨਾ ਵੇਖੇ ਰੰਗ ਪਰ ਇੱਕ ਸੋਚਣੀ ਸੀ ਭਾਰਤ ਦੇ ਚ ਕਿ ਮਾਗੇ ਤੇ ਪ੍ਰਿਆਗ ਰਾਜ ਦਾ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਸੂर्य ਗ੍ਰਹਿਣ ਚੰਦਰ ਗ੍ਰਹਿਣ ਦੇ ਕੁਰੂ ਖੇਤਰ ਦੇ ਸਰੋਵਰ ਦੇ ਚ ਇਸ਼ਨਾਨ ਕਰੋ ਪਾਪ ਧੁੱਲ ਜਾਂਦੇ ਨੇ ਮਿਟ ਜਾਂਦੇ ਨੇ ਕੁੰਭੀ ਤੇ ਹਰਦੁਆਰ ਤੇ ਇਸ਼ਨਾਨ ਕਰ ਲੋ ਜਾਂ 우ਜੈਨ 나सिक ਦੇ ਚ ਇਸ਼ਨਾਨ ਕਰ ਲੋ ਗੋਦਾਵਰੀ ਚ ਪਾਪ ਧੁੱਲ ਜਾਂਦੇ ਨੇ। ਔਰ ਕੁੰਭ ਤੇ ਇਸ਼ਨਾਨ ਕਰ ਲੋ ਤੇ ਸਾਰੇ ਪਾਪ ਧੁੱਲ ਜਾਂਦੇ ਨੇ। ਕੋਈ ਜਨਮਾਂ ਦੇ ਪਾਪ ਧੁੱਲ ਜਾਂਦੇ ਨੇ। ਇਹ ਧਾਰਨਾ ਹੈ ਇਹ ਮਨੋਤ। ਇਸ ਤੇ ਸੰਬੰਧ ਵਿੱਚ ਮਹਾਰਾਜ ਕਹਿੰਦੇ ਨੇ ਇਸ ਬੁਲੇਖੇ ਚ ਨਾ ਰਹਿ ਜਾਣਾ। ਜਗਤ ਦੇ ਚ ਕੋਈ ਐਸਾ ਤੀਰਥ ਨਹੀਂ। ਕਿ ਕਿਸੇ ਤੀਰਤ ਦੇ ਪਾਣੀ ਵਿੱਚ ਇਹ ਸਮਰਥਾ ਨਹੀਂ ਕਿ ਕਿਸੇ ਦੇ ਪਾਪ دھو ਦੇਵੇ। ਜਲ ਦੇ ਚੇ ਤੌਫੀਕ ਨਹੀਂ ਹੈ। ਪਾਣੀ ਵਿੱਚ ਠੀਕੇ ਤਾਂਸੀਰ ਚੰਗੀ ਆ ਸਕਦੀ ਹੈ। ਉਹਦੀ ਫਿਤਰਤ ਥੋੜੀ ਜਿਹੀ ਬਦਲ ਸਕਦੀ ਹੈ। ਲੇਕਿਨ ਆਖ ਲਈਏ ਕਿ ਗੁਨਾਹ دھو ਦੇਗਾ। ਮਹਾਰਾਜ ਨਹੀਂ ਮੰਨਦੇ। ਤੀਰਥਾਂ ਦੀ ਕੋਈ ਅਹਿਮੀਅਤ ਨਹੀਂ ਸਹਿਬ ਕਹਿੰਨ ਹੈ ਤੋਣੇ ਤੇ ਪਾਪ ਨਾ ਤੇ ਪਾਪ ਤੇ ਅੰਦਰ ਨੇ ਤੋ ਫਿਰ ਉਹ ਤੀਰਥ ਵੀ ਅੰਦਰ ਹੈ ਬਾਹਰ ਨਹੀਂ ਹੈ ਬਾਹਰ ਨਹੀਂ ਹੈ ਅਪਰਾਧ ਬਾਹਰ ਆਉਂਦੇ ਨੇ ਉਹ ਕਾਨੂੰਨ ਤੇ ਸਮਾਜ ਦੇ ਨਿਯਮ ਨਾਲ ਕਾਬੂ ਆਉਣਗੇ ਪਾਪ ਤੇ ਅੰਦਰ ਹੁੰਦੇ ਨੇ ਪਾਪ ਬਾਹਰ ਨਹੀਂ ਆਉਂਦੇ ਪਾਪ ਬੁਰਾ ਸੋਚਣਾ ਪਾਪ ਹੈ ਬੁਰੀ ਚਿਤਵ ਨਹੀਂ ਪਾਪ ਹੈ ਬੁਰੀਆਂ ਯਾਦਾਂ ਪਾਪ ਨੇ ਕਿਤੇ ਅੰਦਰ ਆਉਂਦੇ ਨੇ ਤੇ ਜਦ ਪਾਪ ਅੰਦਰ ਨੇ ਤਾਂ ਬਾਹਰ ਦੇ ਪਾਣੀ ਨਾਲ ਕਿਸ ਤਰ੍ਹਾਂ ਧੋਲਣਗੇ ਕਿ ਕੋਈ ਅੰਦਰ ਦੇ ਤੀਰਥ ਨਾਲ ਧੋਲਣਗੇ ਤਾਂ ਅੰਤਰੀਵ ਤੀਰਥ ਕਿਹੜਾ ਹੈ ਧੰਨ ਗੁਰੂ ਨਾਨਕ ਦੇਵ ਜੀ ਨੇ ਜੋ ਇਸ ਦਾ ਜ਼ਿਕਰ ਕੀਤਾ ਹੈ ਖੁਲਾਸਾ ਤੇ ਮੈਂ ਕੱਲ ਕਰਾਂਗਾ ਥੋੜੇ ਜਿਹਾ ਅਖਰੀ ਅਰਥ ਆਪ ਸਰਵਨ ਕਰੋ ਹਾਂ ਜੀ ਤੀਰਥ ਤਪ ਦਇਆ ਦਤ ਦਾਨ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਨਾ ਥੋੜਾ ਜਿਹਾ ਦਾਨ ਦੇ ਦੇਣਾ ਉੱਥੇ ਬੈਠ ਕੇ ਮਾੜਾ ਮੋਟਾ ਤਪ ਕਰ ਲੈਣਾ ਹਾਂ ਜੇ ਕੋ ਪਾਵੇ ਤਿਲਕਾ ਮਾਣ ਇਸ ਤੋਂ ਅਗਰ ਕੁਝ ਪ੍ਰਾਪਤ ਹੋਣਾ ਹੈ ਤੇ ਇੱਕ ਤਿਲ ਜਿਤਨਾ ਮਾਣ ਬਈ ਤੀਰਥ ਨਾ ਕੇ ਆਇਆ ਹੈ ਇਹ ਤੀਰਥ ਹੋ ਕੇ ਆਇਆ ਹੈ ਇਹ ਫਲਾਣੇ ਤੀਰਥ ਹੋ ਕੇ ਆਇਆ ਔਰ ਬੜੀ ਭੀੜ ਆਉਂਦੀ ਹੈ ਤੀਰਥਾਂ ਤੇ ਕਬੀਰ ਕਹਿੰਦੇ ਨਾਮਨ ਕੋ ਤੀਰਥ ਗਨੇ ਮਨ ਬਹੁ ਰਾਰੇ ਪੂਜਨ ਕੋ ਬਉਦੇਵ ਪੂਜਨ ਵਾਸਤੇ ਇੱਕ ਦੇਵਤਾ 33 ਕਰੋੜ ਨੇ ਤੇ ਨਾਨਣ ਵਾਸਤੇ ਇੱਕ ਤੀਰਥ ਹੈ ਬਥੇਰੇ ਨੇ ਨਾਵਣ ਕੋ ਤੀ ਰਥ ਘਰੇ ਮਨ ਬਉ ਰਾਰੇ ਪੂਜਨ ਕੋ ਬਉਦੇਵ ਕਹੋ ਕਬੀਰ ਛੂਟਨ ਨਹੀਂ ਮਨ ਬਉ ਰਾਰੇ ਛੂਟਨ ਹਰ ਕੀ ਸੇਵ ਇਸ ਤਰੀਕੇ ਨਾਲ ਤੂੰ ਨਹੀਂ ਛੁੱਟ ਸਕਦਾ ਭਟਕਲੇ ਜਿਤਨਾ ਤੀਰਥਾਂ ਤੇ ਭਟਕਣਾ ਹੈ ਤੀਰਤ ਤੇ ਹੈ ਹੈ ਔਰ ਉਸ ਅੰਤਰੀਵ ਤੀਰਤ ਦਾ ਗੁਰੂ ਨਾਨਕ ਨੇ ਬਹੁਤ ਸਾਰੇ ਸ਼ਬਦਾਂ ਜ਼ਿਕਰ ਕੀਤਾ ਹੈ ਇੱਕ ਥਾਂ ਤੇ ਸਾਫ਼ ਕਹਿੰਦੇ ਨੇ ਤੀਰਤ ਨਾਮਣ ਜਾਓ ਜ਼ਰੂਰ ਜਾਓ ਤੀਰਤ ਤੇ ਇਸ਼ਨਾਨ ਕਰਨ ਵਾਸਤੇ ਜਾਓ ਜ਼ਰੂਰ ਜਾਓ ਤੀਰਤ ਨਾਮਣ ਜਾਓ ਤੀਰਤ ਨਾਮ ਹੈ ਤੀਰਤ ਸ਼ਬਦ ਵਿਚਾਰ ਅੰਤਰ ਗਿਆਨ ਹੈ ਗੁਰ ਗਿਆਨ ਸਾਚਾ ਥਾਨ ਤੀਰਤ ਦਸ ਪੁਰਬ ਸਦਾ ਦਸਾਹਰਾ ਦਸ ਪੁਰਬ ਸਦਾ ਦਾ ਸਾਹਰਾ ਦਸਾਂ ਪਾਪਾਂ ਨੂੰ ਹਰਨ ਵਾਲਾ ਕਹਿੰਦੇ ਨੇ ਮਾਗੀ ਦਾ ਇਸ਼ਨਾਨ ਕਰੀਏ ਕ੍ਰੁਕਸ਼ੇਤਰ ਤੇ ਚੰਦਰ ਗ੍ਰਹਿਣ ਸੂर्य ਗ੍ਰਹਿਣ ਦੇ ਚਸ਼ਨਾਣ ਕਰੀਏ ਕੁੰਭ ਦਾ ਇਸ਼ਨਾਨ ਕਰੀਏ ਕੁੰਭੀ ਦਾ ਇਸ਼ਨਾਨ ਕਰੀਏ ਦਸ ਪਾਪ ਮਿਟ ਜਾਂਦੇ ਨੇ ਮੈਂ ਫਿਰ ਦੁਹਰਾ ਦਿਆਂ ਦਸ ਪਾਪ ਚਾਰ ਪਾਪ ਜ਼ਬਾਨ ਦੇ ਤਿੰਨ ਪਾਪ ਮਨ ਦੇ ਤਿੰਨ ਪਾਪ ਤਨ ਦੇ ਦੇ ਧੁੱਲ ਜਾਂਦੇ ਨੇ ਅੱਜ ਤੱਕ ਜ਼ਬਾਨ ਨੇ ਜੋ ਪਾਪ ਕੀਤੇ ਨੇ ਮਿਥਿਆ ਬੋਲੀਏ ਫਿੱਕਾ ਬੋਲੀਏ ਕੌੜਾ ਬੋਲੀਏ ਵਿਅਰਥ ਬੋਲੀਏ ਅੱਜ ਤੱਕ ਤਨ ਨੇ ਜਿੰਨੇ ਪਾਪ ਕੀਤੇ ਨੇ ਅਪਰਾਧ ਕੀਤੇ ਨੇ ਕਿਸੇ ਦੀ ਜਾਨ ਖੋਈਏ ਕਿਸੇ ਦਾ ਮਾਲਕ ਹੋਇਆ ਕਿਸੇ ਦੀ ਇੱਜ਼ਤ ਲੁੱਟੀਏ ਅੱਜ ਤੱਕ ਮਨ ਨੇ ਜਿਤਨਾ ਬੁਰਾ ਸੋਚਿਆ ਕਿਸੇ ਦੀ ਜਾਨ ਬਾਰੇ ਕਿਸੇ ਦੇ ਧਨ ਬਾਰੇ ਤੇ ਕਿਸੇ ਦੀ ਇੱਜ਼ਤ ਬਾਰੇ 10 ਪਾਪ ਨੇ ਅਰੇ ਬਾਰ-ਬਾਰ ਰਿਪੀਟ ਹੁੰਦੇ ਨੇ ਹਜ਼ਾਰਾਂ ਹੋ ਜਾਂਦੇ ਨੇ ਤੇ ਕਹਿੰਦੇ ਨੇ ਚੰਦਰ ਗ੍ਰਹਿਣ ਤੇ ਸੂਰੀਏ ਗ੍ਰਹਿਣ ਤੇ ਮਾਗਈ ਤੇ ਇਸ਼ਨਾਨ ਕੀਤਾ ਜਾਏ ਇਹਨਾਂ ਵਿਸ਼ੇਸ਼ ਤੀਰਥਾਂ ਤੇ 10 ਪੂਰਬ ਸਦਾ ਦਸਾਹਰਾ ਉਹਨਾਂ ਦਸਾਂ ਪੂਰਵਾਂ ਤੇ ਇਸ਼ਨਾਨ ਕੀਤਾ ਜਾਏ 10 ਪਾਪ ਹਰਨ ਹੋ ਜਾਂਦੇ ਨੇ ਮਿਟ ਜਾਂਦੇ ਨੇ ਖਤਮ ਹੋ ਜਾਂਦੇ ਨੇ ਸਾਹਿਬ ਗੁਰੂ ਨਾਨਕ ਕਹਿੰਦੇ ਨਹੀਂ ਆਉਂਦੇ ਨਹੀਂ ਆਉਂਦੇ ਤੀਰਥਾਂ ਤੇ ਇਸ਼ਨਾਨ ਕਰਦੇ ਆਂ ਲੋਕੀ ਝੂਠ ਬੋਲੀ ਜਾਂਦੇ ਹੁੰਦੇ ਨੇ ਵਿਅਰਥ ਬੋਲੀ ਜਾਂਦੇ ਹੁੰਦੇ ਨੇ ਕੌੜਾ ਬੋਲੀ ਜਾਂਦੇ ਹੁੰਦੇ ਨੇ ਸਾਰਾ ਅਨਰਥ ਕਰੀ ਜਾਂਦੇ ਹੁੰਦੇ ਨੇ ਅਗਰ ਇਨਸਾਨ ਮਨੁ ਰੱਬ ਦੇ ਨਾਲ ਜੁੜਿਆ ਹੈ ਤੇ ਫਿਰ ਜ਼ਮਾਨੇ ਦੀਆਂ ਜਿਹੜੀਆਂ ਸਾਜ਼ਿਸ਼ਾਂ ਹੈ ਨਾ ਉਸ ਨੂੰ ਨਾਕਾਮ ਨਹੀਂ ਬਣਾ ਸਕਦੀਆਂ ਉਸ ਨੂੰ ਜ਼ਲੀਮ ਜਾਂ ਬੇਇੱਜ਼ਤ ਨਹੀਂ ਕਰ ਸਕਦੀਆਂ ਹੈਗੀਆਂ ਤੇ ਨਾ ਹੀ ਜਗ੍ਹਾ ਕੋਈ ਮਾਇਨੀ ਰੱਖਦੀ ਹੈਗੀ ਹੈ ਭਾਵੇਂ ਤੁਸੀਂ ਜਿਹੜੀ ਮਰਜ਼ੀ ਜਗ੍ਹਾ ਤੇ ਚਲੇ ਜਾਓ ਜਗ੍ਹਾ ਮਾਇਨੀ ਨਹੀਂ ਰੱਖਦੀ ਅਗਰ ਕੋਈ ਚੀਜ਼ ਮਾਇਨੀ ਰੱਖਦੀ ਹੈ ਤੇ ਤੁਹਾਡੇ ਜਿਹੜੇ ਰੱਬ ਦੇ ਨਾਲ ਮਨ ਜੁੜਿਆ ਹੈ ਨਾ ਉਹ ਰੱਖਦਾ ਹੈਗਾ ਵਾ ਕਿ ਤੁਸੀਂ ਕਿੰਨਾ ਰੱਬ ਦੇ ਨਾਲ ਜੁੜੇ ਹੋ ਤੇ ਕਿੰਨੀ ਉਹਦੀ ਬੰਦਗੀ ਕਰਦੇ ਹੋ ਤੇ ਕਿਸ ਨੀਅਤ ਦੇ ਨਾਲ ਕਰਦੇ ਹੋ ਅਗਰ ਉਸ ਨੀਅਤ ਦੇ ਵਿੱਚ دخਲਾਵਾ ਹੈਗਾ ਵਾ ਸ਼ੋਹਭਾਜ਼ੀ ਹੈਗੀ ਹੈ ਜਾਂ ਲੋਗਾ ਨੂੰ ਇਹ ਦੱਸਣਾ ਕਿ ਮੈਂ ਬੜਾ ਇਬਾਦਤ گزار ਹਾਂ ਮੈਂ ਤੇ ਫਿਰ ਤੁਹਾਡੀ ਉਹ ਜੀਆਂ ਆਬਾਦ ਤਾਂ ਉਹ ਕਿਸੇ ਵੀ ਖਾਤੇ ਚ ਨਹੀਂ ਹੁੰਦੀਆਂ ਹੈਗੀਆਂ ਹਦੀਸ شریف ਦੇ ਵਿੱਚ ਹੈਗਾ ਹੈ ਕਿ ਅਮਾਲ ਦਾ دارومدار ਨੀਅਤਾਂ ਦੇ ਉੱਤੇ ਹੈਗਾ ਹੈ ਅਗਰ ਤੁਹਾਡੀ ਨੀਅਤ ਚੰਗੀ ਹੈ ਨਾ ਚਾਹੇ ਤੁਸੀਂ ਅਮਲ ਥੋੜਾ ਕੀਤਾ ਤੁਹਾਨੂੰ ਉਹਦਾ ਅਜਰੋ ਸਵਾਬ ਜ਼ਿਆਦਾ ਮਿਲੇ ਲੇਕਿਨ ਅਗਰ ਤੁਹਾਡੀ ਨੀਅਤ ਇਹ ਸੀਗੀ ਕਿ ਮੈਂ ਇੱਕ ਆਪਣੀ ਵਾਹਵਾ ਕਰਾਵਾਂ ਜਾਂ ਮੈਂ ਲੋਕਾਂ ਦੀ ਨਜ਼ਰ ਚ ਇੱਕ ਅੱਛਾ ਇਨਸਾਨ ਬਣਾਂ ਤੇ ਫਿਰ ਤੁਹਾਨੂੰ ਸਿਲਾ ਲੋਕਾਂ ਕੋਲ ਮਿਲੇਗਾ ਕੋਈ ਪੈਸੇ ਕੋਈ ਸਿਲਾ ਨਹੀਂ ਮਿਲੇਗਾ ਰੱਬ ਦੀ ਜ਼ਾਤ ਤੜੀ ਨੀਅਤ ਦੇਖਦੀ ਹੈ ਅਮਲ ਨਹੀਂ ਦੇਖਦੀ ਹੈਗੀ ਤੁਸੀਂ ਖਾਲਸ ਤਨੜਾ ਅਮਲ ਕਰਦੇ ਹੋ ਚਾਹੇ ਉਹ ਥੋੜਾ ਹੀ ਹੈ ਲੇਕਿਨ ਬਾਬੂ ਦਾ ਜਿੰਨਾ ਜ਼ਿਆਦਾ ਦਿੰਦਾ ਹੈ ਇਸ ਵਾਸਤੇ ਕਿਉਂਕਿ ਅਸੀਂ ਉਹ ਰੱਬ ਦੀ ਰਜ਼ਾ ਵਾਸਤੇ ਕੀਤਾ ਹੁੰਦਾ ਰੱਬ ਦੀ ਖੁਸ਼ੀ ਵਾਸਤੇ ਕੀਤਾ ਹੁੰਦਾ ਅਸੀਂ ਕੋਈ ਤਕਲੀਫ ਬਰਦਾਸ਼ਤ ਕਰ ਦਿੱਤੀਏ ਇਸ ਵਾਸਤੇ ਕਿ ਮੇਰਾ ਰੱਬ ਰਾਜ਼ੀ ਹੋ ਜਾਏ ਤੇ ਸਾਨੂੰ ਉਸ ਤਕਲੀਫ ਦਾ ਕਈ ਹੁਣਾ ਜ਼ਿਆਦਾ ਅਜਰ ਮਿਲਦਾ ਹੈਗਾ ਵਾ ਜਿਸ ਤਰ੍ਹਾਂ ਕਿ ਭਗਤ ਕਬੀਰ ਦੀ ਮਿਸਾਲ ਸਾਡੇ ਸਾਹਮਣੇ ਮੌਜੂਦ ਹੈਗੀ ਹੈ ਕਿ ਜਿਨ੍ਹਾਂ ਨੇ ਇੰਨੀਆਂ ਤਕਲੀਫਾਂ ਬਰਦਾਸ਼ਤ ਕੀਤੀ ਆ ਰੱਬ ਵਾਸਤੇ ਕਿਉਂਕਿ ਉਹ ਅ ਮਨੋ ਰਬਨਾ ਗੁੜੇ ਸਿਗਰ ਹੱਕ ਦੇ ਸਾਥੀ ਦੀ ਗੱਲ ਬਿਆਨ ਕਰਦੇ ਸੀਗੇ ਉਹਨਾਂ ਨੂੰ ਕਿੰਨੀਆਂ ਤਕਲੀਫਾਂ ਦੇ ਵਿੱਚੋਂ ਗੁਜ਼ਰਨਾ ਪਿਆ ਇਥੋਂ ਤੱਕ ਕਿ ਉਹਨਾਂ ਨੂੰ ਅ ਮਗਰ ਜਾਣਾ ਪੈ ਗਿਆ ਉਹਨਾਂ ਨੇ ਮਗਰੇ ਦੀ ਜਿਹੜੇ ਤੇ ਕੀਤੀ ਉਹ ਜਗ੍ਹਾ ਜਿਹੜੀ ਕਿ ਲੋਕ ਇਹ ਕਹਿੰਦੇ ਸੀਗੇ ਜਿਸ ਦੇ ਬਾਰੇ ਕਿ ਜਿਹੜਾ ਉੱਥੇ ਮਰੇਗਾ ਉਹ ਪੋਤੇ ਦੀ ਜੂਨ ਚ ਜਾਏਗਾ ਤੇ ਭਗਤ ਕਬੀਰ ਨੇ ਉਸ ਜਗ੍ਹਾ ਦਾ ਇੰਤਖਾab ਕੀਤਾ ਕਿਉਂਕਿ ਉਹ ਜਾਣਦੇ ਸੀਗੇ ਕਿ ਜਗ੍ਹਾ ਇਹ ਚੀਜ਼ਾਂ ਕੋਈ ਮਾਇਨੇ ਨਹੀਂ ਰੱਖਦੀਆਂ ਹੈਗੀਆਂ ਨੀਅਤਾਂ ਰੱਬ ਨੀਅਤਾਂ ਨੂੰ ਦੇਖਦਾ ਹੈਗਾ ਵਾ ਮਨ ਨੂੰ ਦੇਖਦਾ ਹੈ ਜਿਹੜਾ ਮਨੋ ਰੱਬਲੇ ਜਿਹੜਾ ਮਨੋ ਰੱਬ ਨੂੰ ਪੁਕਾਰਦਾ ਹੈ ਨਾ ਰੱਬ ਨੂੰ ਉਹ ਉਹਦੀ ਅਦਾਬ ਪਸੰਦ ਹੁੰਦੀ ਹੈਗੀ ਹੈ ਇਸ ਵਾਸਤੇ ਉਹ ਚੁੱਕੇ ਅੱਲਾਹ ਵਾਲੇ ਸੀਗੇ ਜਿਹਦਾ ਸਮਝਦੇ ਸੀਗੇ ਇਹ ਜਿਹੜੀਆਂ ਦੁਨੀਆਦਾਰ ਲੋਕ ਹੈ ਉਹਨਾਂ ਦੀਆਂ ਗੱਲਾਂ ਹੈ ਕਿ ਫਲਾ ਜਗਾ ਨਹੀਂ ਅੱਛੀ ਜਾਂ ਫਲਾ ਜਿਹੜਾ ਵਾ ਉਹਦੇ ਅਮਾਲ ਨਹੀਂ ਅੱਛੇ ਹੈਗੇ ਇਹ ਤੇ ਰੱਬ ਜਾਣਦਾ ਹੈ ਕਿ ਉਹਦੇ ਨਜ਼ਦੀਕ ਕਿੰਨਾ ਕੋਈ ਅੱਛਾ ਹੈ ਤੇ ਕਿੰਨਾ ਕੋਈ ਬੁਰਾ ਹੈਗਾ ਵਾ ਕਿਉਂਕਿ ਜਿਹੜੀਆਂ ਅਸੀਂ ਅਮਲ ਕੀਤੇ ਆ ਨਾ ਉਸ ਦੀ ਬੇਸ ਤੇ ਅਸੀਂ ਰੱਬ ਦੇ ਕੋਲ ਚੰਗੇ ਤੇ ਮਾੜੇ ਬਣਨੇ ਹੀ ਹੈਗੇ ਆ ਤੇ ਦੂਸਰਾ ਵੀਰੋ ਹੱਕ ਤੇ ਸੱਚ ਦੀ ਗੱਲ ਕਰਨਾ ਸਭ ਤੋਂ ਔਖਾ ਹੈ ਜਿਹੜਾ ਬੰਦਾ ਹੱਕ ਸੱਚ ਦੀ ਗੱਲ ਕਰਦਾ ਉਹਨੂੰ ਸਭ ਤੋਂ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ ਵਾ ਉਹ ਚਾਹੇ ਜਿਹੜਾ ਮਰਜ਼ੀ ਹੈਗਾ ਵਾ ਚਾਹੇ ਕੋਈ ਆਲਮ ਐਸਨ ਦਾ ਪੰਡਤ ਆ ਕੁਝ ਵੀ ਹੈ ਅਗਰ ਉਹ ਵੀ ਹੱਕ ਸੱਚ ਦੀ ਗੱਲ ਕਰੇਗਾ ਨਾ ਜੋ ਹੱਕ ਸੱਚ ਬਿਆਨ ਕਰੇਗਾ ਤਾਂ ਲੋਕਾਂ ਨੂੰ ਜਿਆਦਾ ਪਸੰਦ ਨਹੀਂ ਕਰਨਗੇ ਲੇਕਿਨ ਜਿਹੜਾ ਹਮੇਸ਼ਾ ਜੀ ਤੀਰ ਨੇ ਰਾਜ ਕੀਤਾ ਹੈ ਜਿਹੜੀ ਚੀਜ਼ ਹਮੇਸ਼ਾ ਕਾਇਮ ਰਹੀ ਹੈ ਉਹ ਹੱਕ ਤੇ ਸੱਚ ਰਿਹਾ ਹੈਗਾ ਬੇਸ਼ੱਕ ਬਕਤੀ ਤੌਰ ਤੇ ਹੱਕ ਸੱਚ ਕਮਜ਼ੋਰ ਨਜ਼ਰ ਆਉਂਦਾ ਹੈਗਾ ਉਹਦੀ ਸ਼ਿਕਸਤ ਨਜ਼ਰ ਆਉਂਦੀ ਹੈਗੇ ਲੇਕਿਨ ਜੇ ਤੇ ਜੜੀ ਹੈ ਉਹ ਹਮੇਸ਼ਾ ਸੱਚ ਦੀ ਹੋਈ ਹੈ ਵੀਰੋ ਤੁਹਾਨੂੰ ਕਥਾ ਕੈਂਦੀ ਲੱਗੀ ਕਮੈਂਟ ਕਰਕੇ لازمی ਦੱਸਿਓ ਰੱਖਿਓ ਆਪਣਾ ਧਿਆਨ ਸਾਰਾ ਖਿਆਲ ਰੱਖਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼